ਮੇਰਾ ਬੱਚਾ ਦੇ ਦਿਓ ਜਿਹਦੇ ਕੋਲੇ ਹੈਗਾ, ਪਲੀਜ਼। ਜੋ ਲੈਣਾ ਲੈ ਲਓ ਮੇਰੇ ਤੋਂ, ਮੇਰਾ ਬੱਚਾ ਦੇ ਦਿਓ ਮੈਨੂੰ ਬਸ।
ਮੇਰੀ ਇੱਕ 7 ਮਹੀਨੇ ਦੀ ਪੋਤੀ ਜੋ ਕਿ ਰਾਤ ਨੂੰ 12, 12:30 ਤੋਂ 12 ਤੋਂ ਬਾਅਦ 3, 3:30, 4 ਵਜੇ ਦੇ ਕਰੀਬ ਕਰੀਬ ਤਾਂ 3-4 ਘੰਟੇ ਦੇ ਵਿੱਚ ਗਾਇਬ ਹੋ ਗਈ ਆ ਘਰ ਦੇ ਵਿੱਚੋਂ। ਸਾਨੂੰ ਕੁਝ ਨਹੀਂ ਪਤਾ ਚੱਲ ਰਿਹਾ ਸਾਡੀ ਬੱਚੀ ਕਿੱਥੇ ਗਈ ਆ। ਲੇਕਿਨ ਉਹ ਸਾਨੂੰ ਇਹ ਸ਼ੱਕ ਆ, ਹੋ ਸਕਦਾ ਬੱਚੇ ਨੂੰ ਬਾਲਟੀ ਦੇ ਵਿੱਚ ਪਾ ਕੇ ਲੈ ਕੇ ਕੀ ਤਰ੍ਹਾਂ ਲੈ ਗਏ, ਲੇਕਿਨ ਉਹ ਕਿਸ ਤਰ੍ਹਾਂ ਚੜੇ ਆਏ।
ਰੂਹੀ, ਰੂਹੀ, ਮੇਰਾ ਬੱਚਾ ਦੇ ਦਿਓ ਜਿਹਦੇ ਕੋਲੇ ਹੈਗਾ, ਪਲੀਜ਼। ਜੋ ਲੈਣਾ ਲੈ ਲਓ ਮੇਰੇ ਤੋਂ, ਮੇਰਾ ਬੱਚਾ ਦੇ ਦਿਓ ਮੈਨੂੰ ਬਸ।
ਮੇਰੀ ਇੱਕ 7 ਮਹੀਨੇ ਦੀ ਪੋਤੀ ਜੋ ਕਿ ਰਾਤ ਨੂੰ 12, 12:30 ਤੋਂ 12 ਤੋਂ ਬਾਅਦ 3, 3:30, 4 ਵਜੇ ਦੇ ਕਰੀਬ ਕਰੀਬ ਤਾਂ 3-4 ਘੰਟੇ ਦੇ ਵਿੱਚ ਗਾਇਬ ਹੋ ਗਈ ਆ ਘਰ ਦੇ ਵਿੱਚੋਂ। ਸਾਨੂੰ ਕੁਝ ਨਹੀਂ ਪਤਾ ਚੱਲ ਰਿਹਾ ਸਾਡੀ ਬੱਚੀ ਕਿੱਥੇ ਗਈ ਆ, ਜੋ ਕਿ 11 ਘੰਟੇ ਹੋਣ ਤੱਕ ਵੀ ਸਾਨੂੰ ਕੁਝ ਨਹੀਂ ਪਤਾ ਚੱਲਿਆ। ਪੁਲਿਸ ਮੁਲਾਜ਼ਮ ਇਨਕੁਆਰੀ ਕਰ ਰਹੇ ਨੇ, ਲੇਕਿਨ ਕੁਝ ਨਹੀਂ ਪਤਾ ਚੱਲ ਰਿਹਾ ਉਹਦਾ।
ਸਰ, ਬੱਚੀ ਦਾ ਨਾਮ ਕੀ ਸੀ?
ਬੱਚੀ ਦਾ ਨਾਮ ਹੈ ਰੂਹੀ ਹੈ।
ਤੇ ਉਮਰ ਕਿੰਨੀ ਸੀ ਬੱਚੇ ਦੀ?
7 ਮਹੀਨੇ ਦੀ ਬੱਚੀ ਸੀਗੀ ਸਰ।
ਬੱਚਾ ਪਿਆ ਕਿੱਥੇ ਸੀਗਾ, ਤੁਹਾਡੇ ਨਾਲ?
ਨਹੀਂ, ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਸੀ, ਜੋ ਕਿ ਮੇਰੇ ਬੇਟੇ ਦੀਆਂ ਤਿੰਨ ਬੇਟੀਆਂ ਨੇ, ਸਿਰਫ ਦੋ ਬੇਟੀਆਂ ਆਪਣੇ ਮਾਂ ਦੇ ਨਾਲ ਪਈਆਂ ਹੋਈਆਂ ਸੀ। ਅਸੀਂ, ਮੈਂ, ਮੇਰੀ ਵਾਈਫ, ਦਾਦਾ ਦਾਦੀ ਇੱਥੇ ਪਏ ਹੋਏ ਸੀਗੇ ਗੱਦਾ ਵਿਛਾ ਕੇ। ਵੱਡੀ ਲੜਕੀ ਜਿਹੜੀ ਕਿ 10 ਸਾਲ ਦੀ ਉਮਰ ਆ, ਉਹ ਮੇਰੇ ਨਾਲ ਹੀ ਪੈਂਦੀ ਆ, ਉਹ ਸਾਡੇ ਨਾਲ ਸੁੱਤੀ ਪਈ ਸੀਗੀ। ਲੇਕਿਨ ਜਦੋਂ ਅਸੀਂ ਸੋ ਗਏ ਕੋਈ 3:30, 3:30, 4 ਵਜੇ ਦੇ ਕਰੀਬ, ਜਿਹੜੀ ਦੂਸਰੀ ਮੇਰੀ ਪੋਤੀ ਸੀ ਰੂਹੀ, ਰੂਹੀ ਤੋਂ ਵੱਡੀ ਸੀਗੀ ਪੀਹੂ, ਉਹ ਜਦੋਂ ਥੱਲੇ ਡਿੱਗੀ ਨਾ ਉਲਟ ਕੇ, ਤਾਂ ਉਹ ਦਾਦੀ ਦੇ ਮੂੰਹ ਦੇ ਉੱਤੇ ਡਿੱਗੀ। ਜਦ ਮੂੰਹ ਤੇ ਡਿੱਗੀ ਤਾਂ ਸਾਡੀ ਅੱਖ ਖੁੱਲ੍ਹ ਗਈ। ਤਦ ਅਸੀਂ ਉਸ ਨੂੰ ਚੱਕਿਆ, ਚੱਕ ਕੇ ਉਹਦੀ ਮਾਂ ਨੂੰ ਫੜਾਇਆ ਕਿ ਆ ਲੈ ਇਹਨੂੰ ਪਾ ਉੱਤੇ। ਉਹਦੀ ਮਾਂ ਵੀ ਉੱਠ ਗਈ। ਜਦ ਉਹਦੀ ਮਾਂ ਨੇ ਦੇਖਿਆ ਤਾਂ ਉਹਦੀ ਮਾਂ ਕਹਿੰਦੀ, "ਮੰਮੀ, ਰੂਹੀ ਕਿੱਥੇ ਆ?" ਅਸੀਂ ਕਿਹਾ, "ਪੁੱਤ, ਰੂਹੀ ਤਾਂ ਤੇਰੇ ਨਾਲ ਪਈ ਹੋਈ ਸੀਗੀ।" ਉਹ ਕਹਿੰਦੀ, "ਨਹੀਂ, ਇੱਥੇ ਰੂਹੀ ਦੀ ਨਹੀਂ ਹੈਗੀ।" ਅਸੀਂ ਲਾਈਟ ਜਗਾ ਸੀਗਾ, ਦੇਖਦੇ ਹਾਂ ਵੀ ਚਲੋ ਬੱਚਾ ਥੱਲੇ ਡਿੱਗ ਗਿਆ ਹੋਊਗਾ, ਹੋਰ ਕਿਤੇ ਜਾਣਾ ਵਾ। ਲੇਕਿਨ ਅਸੀਂ ਬੈੱਡ ਦੇ ਆਲੇ ਦੁਆਲੇ ਸਾਰੇ ਕਿਤੇ ਦੇਖਿਆ, ਸਾਨੂੰ ਬੱਚਾ ਨਹੀਂ ਮਿਲਿਆ। ਅਸੀਂ ਸਾਰੇ ਕੋਠੇ ਤੇ ਛੱਤ ਤੇ ਦੇਖਿਆ। ਮੈਂ ਗਲੀ ਦੇ ਕੰਨੀ ਗਿਆ, ਗਲੀ ਦਾ ਮੇਨ ਗੇਟ ਮੈਂ ਕਿਹਾ ਇੱਥੋਂ ਖੋਲ੍ਹ ਕੇ ਭੱਜ ਗਿਆ ਹੋਊਗਾ, ਅਗਲਾ ਮੈਂ ਦੇਖੀਏ ਫੜੀਏ ਕੋਈ ਹੋਵੇ ਤਾਂ। ਲੇਕਿਨ ਮੇਨ ਗੇਟ ਮੇਰਾ ਜੋ ਕਿ ਬੰਦ ਸੀਗਾ, ਕੁੰਡੀ ਲੱਗੀ ਹੋਈ ਸੀਗੀ, ਉਹ ਵੀ ਖੁੱਲਿਆ ਨਹੀਂ ਹੋਇਆ ਸੀਗਾ। ਲੇਕਿਨ ਉੱਪਰ ਵੀ ਨਹੀਂ, ਲੇਕਿਨ ਫਸਟ ਫਲੋਰ ਦੇ ਉੱਪਰ ਮੇਰਾ ਜਿਹੜਾ ਕਮਰਾ ਵਾ, ਉਹਦਾ ਬਾਹਰਲਾ ਗਲੀ ਦਾ ਦਰਵਾਜ਼ਾ ਉਹ ਖੁੱਲ੍ਹਾ ਹੀ ਸੀ। ਉੱਥੇ ਮੇਰੀ ਭੈਣ ਸੌਂਦੀ ਆ, ਜੋ ਕਿ ਉਹ ਮੰਦਬੁੱਧੀ ਆ, ਲੇਕਿਨ ਉਹ ਦਰਵਾਜ਼ਾ ਖੋਲ੍ਹ ਕੇ ਸੁੱਤੀ ਪਈ ਸੀ, ਉਹ ਦਰਵਾਜ਼ਾ ਖੁੱਲ੍ਹਾ ਸੀ। ਇਹ ਨਹੀਂ, ਬਸ ਸਾਨੂੰ ਤਾਂ ਇਹੀ ਆ ਵੀ ਉਸੇ ਦਰਵਾਜ਼ੇ ਵਿੱਚੋਂ ਦੀ ਆਏ।
ਪੂਰਾ ਪਰਿਵਾਰ ਸੁੱਤਾ ਪਿਆ ਸੀ, ਫਿਰ ਵੀ ਕੋਈ ਆ ਕੇ ਬੱਚੇ ਨੂੰ ਚੱਕ ਕੇ ਲੈ ਜਾਂਦਾ?
ਹਾਂਜੀ,
ਤੇ ਟਾਈਮਿੰਗ ਕੀ ਸੀਗਾ? ਟਾਈਮਿੰਗ ਦਾ ਕੁਝ ਪਤਾ ਜੀ, ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
ਇਹ ਸਰ 12 ਤੋਂ ਬਾਅਦ ਤੇ 3:30 ਦੇ 4 ਦੇ ਪਹਿਲਾਂ ਪਹਿਲਾਂ, ਇਹਨਾਂ 3-4 ਘੰਟੇ ਦੇ ਵਿੱਚ ਵਿੱਚ ਹੋਇਆ ਜੋ ਵੀ ਹੋਇਆ ਵਾ।
ਕੈਮਰੇ ਦੀ ਫੁਟੇਜ ਕੋਈ ਸਾਹਮਣੇ ਆਈ ਹੈ, ਕੋਈ ਚੈੱਕ?
ਸਰ, ਅਸੀਂ ਤਾਂ ਫੁਟੇਜ ਦੇਖੀ ਆ, ਸਾਨੂੰ ਤਾਂ ਕੁਝ ਹੋਰ ਨਹੀਂ ਚੈੱਕ ਹੋਇਆ, ਨਾ ਕੁਝ ਹੋਰ ਦਿਖਿਆ। ਕੋਈ 12:25 ਦੇ ਉੱਪਰ ਤਿੰਨ ਬੰਦੇ ਜਾਂਦੇ ਹੋਏ ਗਲੀ ਦੇ ਵਿੱਚੋਂ ਨਜ਼ਰ ਆ ਰਹੇ ਆ। ਉਹਨਾਂ ਦੇ ਹੱਥ ਦੇ ਵਿੱਚ ਕੋਈ ਕਰੀਬ 10-15 ਕਿਲੋ ਦੀ ਬਾਲਟੀ ਫੜੀ ਹੋਈ ਆ, 20 ਲੀਟਰ ਦੀ ਹੋ ਸਕਦਾ ਜੀ, ਜੋ ਹੈਗਾ ਬਾਲਟੀ ਆ, ਉਹ ਬਾਲਟੀ ਉੱਪਰੋਂ ਕਵਰ ਕੀਤੀ ਹੋਈ ਆ। ਲੇਕਿਨ ਉਹ ਸਾਨੂੰ ਇਹੀ ਸ਼ੱਕ ਆ, ਹੋ ਸਕਦਾ ਬੱਚੇ ਨੂੰ ਕਵਰ ਬਾਲਟੀ ਦੇ ਵਿੱਚ ਪਾ ਕੇ ਲੈ ਗਏ, ਕਿਸ ਤਰ੍ਹਾਂ ਲੈ ਗਏ, ਲੇਕਿਨ ਉਹ ਕਿਸ ਤਰ੍ਹਾਂ ਚੜੇ ਆ।
ਜਿਹੜੇ ਚਿਹਰੇ ਤੁਸੀਂ ਦੇਖਿਆ, ਤੁਸੀਂ ਪਛਾਣਦੇ ਹੋ ਉਹਨਾਂ ਨੂੰ?
ਜੀ ਨਹੀਂ, ਬਿਲਕੁਲ ਨਹੀਂ।
ਤੇ ਪ੍ਰਸ਼ਾਸਨ ਤੋਂ ਕੀ
ਕੀ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਜਿੰਨਾ ਜਲਦੀ ਹੋ ਸਕਦਾ ਸਾਡਾ ਬੱਚਾ ਸਾਨੂੰ ਦਿਓ। ਸਾਨੂੰ ਬੱਚਾ ਚਾਹੀਦਾ, ਸਾਨੂੰ ਕੁਝ ਨਹੀਂ ਚਾਹੀਦਾ।
ਮੈਂ ਉਹਦੀ ਦਾਦੀ ਆ। ਆ ਕੁੜੀ ਸਾਡੀ ਛੋਟੀ ਮੇਰੇ ਉੱਪਰ ਰਾਤੀ ਡਿੱਗੀ। ਫਿਰ ਅਸੀਂ ਉੱਠੇ ਇੱਕਦਮ, ਇਹਨੂੰ ਚੱਕਣ ਲੱਗੇ ਆ। ਵੋਟੀ ਮੇਰੀ ਨੇ ਦੇਖਿਆ ਕੁੜੀ ਕੋਲੇ ਨਹੀਂ, ਛੋਟੀ ਕੁੜੀ। ਫਿਰ ਅਸੀਂ ਦੇਖਿਆ ਕੁੜੀ ਸਾਡੇ ਕੋਲੇ ਨਹੀਂ। ਅਸੀਂ ਲੱਭਣ ਲੱਗ ਗਏ ਸਾਰੇ ਪਾਸੇ। ਮੈਂ ਛੋਟੇ ਬੇਟੇ ਦਾ ਬੂਹਾ ਖੜਕਾਇਆ ਆ ਕੇ, ਫਿਰ ਉਹ ਵੀ ਲੱਭਣ ਲੱਗ ਗਏ। ਫਿਰ ਅਸੀਂ ਗਲੀ 'ਚ ਨਿਕਲ ਗਏ ਸਾਰੇ ਜਾਣੇ। ਫਿਰ ਗਲੀ 'ਚ ਸਾਰੇ ਬਾਹਰ ਆ ਗਏ ਸਾਡੇ ਨਾਲ, ਉਹ ਵੀ ਸਾਡੇ ਨਾਲ ਲੱਭਣ ਲੱਗ ਗਏ, ਗਵਾਂਢੀ ਵੀ ਸਾਡੇ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
2:30 ਵਜੇ ਦਾ ਟਾਈਮ ਸੀਗਾ ਜਦੋਂ ਅਸੀਂ, ਮਤਲਬ ਮੇਰੇ ਉੱਤੇ ਕੁੜੀ ਡਿੱਗੀ ਹੈ ਨਾ ਵੱਡੇ ਵਾਲੀ। ਇਹਨੇ ਮੈਨੂੰ ਕਿਹਾ, "ਮੰਮਾ, ਕੁੜੀ ਚੱਕਿਓ ਜਰਾ।" ਇਹ ਮੈਂ ਹਾਲੇ ਚੱਕਣੀ ਲੱਗੀ ਜਾਨੂ, ਇਹਨੇ ਉੱਪਰ ਕਰ ਲਈ। ਇਹਨੇ ਦੇਖਿਆ ਮੁੜ ਕੇ, ਕਹਿੰਦੀ, "ਮੰਮੀ, ਰੂਹੀ ਕਿੱਥੇ ਹੈ?" ਕਹਿੰਦੀ, "ਤੁਹਾਡੇ ਨਾਲ ਵਾ।" ਮੈਂ ਕਿਹਾ, "ਨਹੀਂ, ਰੂਹੀ ਤਾਂ ਤੇਰੇ ਕੋਲੇ ਹੀ ਸੀਗੀ।" ਮੈਂ ਕਿਹਾ, "ਲਾਈਟ ਜਗਾ, ਲਾਈਟ ਜਗਾ ਕੇ ਦੇਖ।" ਬੈੱਡ ਦੀ ਸਾਡੀ ਇੱਦਾਂ ਲਾਈਟ ਲੱਗੀ ਆ, ਉਹ ਲਾਈਟ ਸਾਡੀ ਬੰਦ ਸੀ ਜਦੋਂ ਅਸੀਂ ਉੱਠੇ, ਨਹੀਂ ਤਾਂ ਅਸੀਂ ਹਮੇਸ਼ਾ ਜਗਾ ਕੇ ਹੀ ਸੌਂਦੇ ਆ। ਜਦੋਂ ਉੱਠੇ ਆ ਉਦੋਂ ਨਹੀਂ ਸੀ ਜਗਦੀ ਪਈ ਲਾਈਟ।
ਬੱਚੀ ਦੀ ਉਮਰ ਕਿੰਨੀ ਸੀ ਜੀ?
7 ਮਹੀਨੇ ਦੀ ਹਾਲੇ।
7 ਮਹੀਨੇ ਦੀ ਹੈ ਨਾ? ਨਾਮ ਇਹਦਾ ਕੀ ਸੀ ਬੱਚੀ ਦਾ?
ਰੂਹੀ। ਬੱਚਾ ਹੀ ਲੱਭਦੇ ਪਏ ਅਸੀਂ ਤਾਂ ਆਪਣਾ।
ਸਰ, ਮੈਂ ਪਰਮਿੰਦਰ ਸਿੰਘ, ਨਿਊ ਕਰਤਾਰ ਨਗਰ ਤੋਂ ਰਹਿਣ ਵਾਲਾ। ਰਾਤ 12 ਵਜੇ ਦੇ ਕਰੀਬ ਅਸੀਂ ਸਾਰਾ ਪਰਿਵਾਰ ਸੋ ਗਏ ਸੀਗੇ। ਮੇਰੇ ਘਰ 'ਚ ਮੈਂ ਤੇ ਮੇਰੀ ਵਾਈਫ ਮੂਹਰਲੇ ਕਮਰੇ 'ਚ ਪਏ ਸੀ। ਪਿਛਲੇ ਕਮਰੇ 'ਚ ਮੇਰੇ ਮੰਮੀ, ਡੈਡੀ, ਭਾਬੀ ਤੇ ਤਿੰਨ ਕੁੜੀਆਂ, ਉਹ ਪਿਛਲੇ ਕਮਰੇ 'ਚ ਪਈਆਂ ਸੀਗੀਆਂ। ਬ੍ਰਦਰ ਮੇਰਾ ਚੰਡੀਗੜ੍ਹ ਸੀਗਾ, ਕੰਮ ਦੇ ਰਿਲੇਟਡ ਉਹ ਬਾਹਰ ਗਿਆ ਹੋਇਆ ਸੀਗਾ। ਰਾਤ ਤਕਰੀਬਨ 12 ਵਜੇ ਤੱਕ ਅਸੀਂ ਜਾਗ ਰਹੇ ਸੀ। 12 ਵਜੇ ਤੋਂ ਬਾਅਦ ਸਾਡੀ ਅੱਖ ਲੱਗੀ। ਸਵੇਰੇ 3:45 ਵਜੇ ਦੇ ਨੇੜੇ ਤੇੜੇ ਕੁੜੀ ਸੀਗੀ, ਮਤਲਬ ਉਹ ਬੈੱਡ ਤੋਂ ਨਾ ਥੱਲੇ ਡਿੱਗੀ ਤੇ ਥੱਲੇ ਗੱਦਾ ਲਗਾ ਕੇ ਮੰਮੀ ਡੈਡੀ ਪਏ ਸੀਗੇ। ਉਹਨਾਂ ਸਿੱਧੀ ਮੰਮੀ ਦੇ ਉੱਪਰ ਨੂੰ ਡਿੱਗੀ ਤੇ ਮੰਮੀ ਨੇ ਉਦੋਂ ਉੱਠ ਕੇ ਦੇਖਿਆ, ਉਹਨੂੰ ਉੱਪਰ ਕੀਤਾ ਤਾਂ ਦੇਖਿਆ ਛੋਟੀ ਕੁੜੀ ਹੈ ਨਹੀਂ। ਤੇ ਭਾਬੀ ਨੇ ਨਾਲ ਹੀ ਦੇਖਦੇ ਸਾਰ ਮੰਮੀ ਨੂੰ ਕਿਹਾ ਕਿ ਮੰਮੀ, ਕੁੜੀ ਤੁਹਾਡੇ ਕੋਲੇ ਪਈ ਆ। ਤੇ ਮੰਮੀ ਕਹਿੰਦੇ, ਨਹੀਂ, ਕੁੜੀ ਤਾਂ ਤੇਰੇ ਕੋਲੇ ਪਈ ਸੀਗੀ। ਉਹਨਾਂ ਨੇ ਦੇਖਿਆ, ਫਿਰ ਉਹਨਾਂ ਨੇ ਫਟਾਫਟ ਲਾਈਟ ਜਗਾ ਕੇ ਆਲਾ ਦੁਆਲਾ ਦੇਖਿਆ ਕਿ ਕਿਤੇ ਡਿੱਗੀ ਨਾ ਹੋਵੇ ਬੈੱਡ ਤੋਂ ਨੀਚੇ।
ਪੂਰਾ ਦੇਖਣ ਤੋਂ ਬਾਅਦ ਕੁੜੀ ਕਿਤੇ ਨਹੀਂ ਮਿਲੀ। ਨਾਲ ਹੀ ਉਹਨਾਂ ਨੇ ਆ ਕੇ ਮੇਰਾ ਗੇਟ ਖੜਕਾਇਆ, ਮੈਂ ਗੇਟ ਖੋਲ੍ਹਿਆ, ਅਸੀਂ ਪੂਰਾ ਘਰ ਛਾਨ ਮਾਰਿਆ ਆਲੇ ਦੁਆਲੇ, ਸਾਨੂੰ ਕਿਤੇ ਨਹੀਂ ਮਿਲੀ। ਆਲੇ ਦੁਆਲੇ ਅਸੀਂ ਗੁਆਂਢੀਆਂ ਦੇ ਵੀ ਕੋਠੇ ਚੈੱਕ ਕੀਤੇ।
ਪਰ ਦੇਖਿਆ ਜਾਵੇ ਰਾਤ ਨੂੰ ਆਪਾਂ ਦਰਵਾਜ਼ਾ ਬੰਦ ਕਰਕੇ
ਰਾਤ ਨੂੰ ਸਾਡਾ ਮੇਨ ਗੇਟ ਬੰਦ ਹੀ ਸੀ। ਜਦੋਂ ਅਸੀਂ ਸਵੇਰੇ ਵੀ ਉੱਠੇ ਹਾਂ, ਉਦੋਂ ਵੀ ਮੇਨ ਗੇਟ ਬੰਦ ਹੀ ਸੀ। ਬਸ ਇੱਕ ਸਾਡੇ ਫਸਟ ਫਲੋਰ 'ਤੇ ਬਾਲਕੋਨੀ ਦਾ ਗੇਟ ਵਾ, ਉਹ ਸਿਰਫ ਓਪਨ ਸੀਗਾ, ਮੇਨ ਗੇਟ ਸਾਡਾ ਬੰਦ ਸੀ। ਬਾਕੀ ਇੱਕ ਫਸਟ ਫਲੋਰ 'ਤੇ ਮੇਰੀ ਭੂਆ ਰਹਿੰਦੀ ਹੈ, ਉਹ ਥੋੜ੍ਹੀ ਮੰਦਬੁੱਧੀ ਹੈ, ਇਸ ਕਰਕੇ ਅਸੀਂ ਉਹਦਾ ਬਿਆਨ ਮੰਨ ਨਹੀਂ ਸਕਦੇ ਕੁਛ ਵੀ। ਉਹ ਕਹਿ ਰਹੇ ਨੇ ਕਿ ਗੇਟ ਪਹਿਲਾਂ ਖੁੱਲ੍ਹਾ ਸੀ, ਬਾਅਦ 'ਚ ਉਹਨਾਂ ਨੇ ਬੰਦ ਕੀਤਾ ਜਾਂ ਕੁਛ, ਇਸ ਚੀਜ਼ ਬਾਰੇ ਸਾਨੂੰ ਨਹੀਂ ਪਤਾ ਕਿ ਗੇਟ ਪਹਿਲਾਂ ਸੀ ਕਿ ਬੰਦ ਸੀ ਕਿ ਨਹੀਂ। ਬਟ ਜਦੋਂ ਮੈਂ ਗਿਆ, ਉੱਪਰਲਾ ਗੇਟ ਵੀ ਮੈਂ ਬੰਦ ਦੇਖਿਆ, ਮੈਂ ਆਪ ਹੀ ਖੋਲ੍ਹਿਆ ਵਾ। ਉਦੋਂ ਸਿਰਫ ਸਾਡਾ ਬਾਲਕੋਨੀ ਦਾ ਗੇਟ ਓਪਨ ਸੀ, ਕਿਉਂਕਿ ਉਹ ਅਸੀਂ ਓਪਨ ਕਰਕੇ ਸੌਂਦੇ ਹਾਂ ਕਿ ਹਵਾ ਵਗੈਰਾ ਆਉਂਦੀ ਰਹਿੰਦੀ ਹੈ।
ਕੁੜੀ ਦੀ ਉਮਰ ਦੇਖੀਏ ਕਿੰਨਾ?
ਕੁੜੀ ਦੀ ਉਮਰ ਸਿਰਫ 7 ਮਹੀਨੇ ਦੀ ਹੈ ਜੀ।
7 ਮਹੀਨੇ ਦੀ।
ਨਾਮ, ਕੱਚਾ ਨਾਮ ਉਹਦਾ ਰੂਹੀ ਹੈ ਜੀ, ਪੱਕਾ ਦਿਵਿਆਂਸ਼ੀ।
ਤੇ ਹੁਣ
ਸਾਡੀ ਬਸ ਪ੍ਰਸ਼ਾਸਨ ਨੂੰ ਇਹੀ ਦਰਖਾਸਤ ਹੈ ਜੀ, ਜਿੰਨੀ ਜਲਦੀ ਹੋ ਸਕੇ ਸਾਨੂੰ ਸਾਡੀ ਕੁੜੀ ਲੱਭ ਦਿਓ ਬਸ।
ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ?
ਬਿਲਕੁਲ ਜੀ, ਜਦੋਂ ਅਸੀਂ ਕੀਤੀ ਕੰਪਲੇਂਟ, ਨਾਲ ਹੀ ਮੁਲਾਜ਼ਮ ਜੀ ਵੀ ਆਏ ਆ, ਹੁਣ ਵੀ ਉਹ ਤਫਤੀਸ਼ ਕਰ ਰਹੇ ਆ, ਉਹਨਾਂ ਨੇ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ, ਇੱਦਾਂ ਦੀ ਕੋਈ ਗੱਲ ਨਹੀਂ ਗੀ, ਪੂਰਾ ਕੋਆਪਰੇਟ ਹੋ ਰਿਹਾ ਵਾ। ਬਾਕੀ ਮੀਡੀਆ ਵੀ ਕੋਆਪਰੇਟ ਕਰੇ ਤੇ ਸਾਨੂੰ ਜਲਦ ਤੋਂ ਜਲਦ ਕੁੜੀ ਦੀ ਲੱਭਣ 'ਚ ਸਹਾਇਤਾ ਕਰੇ।
ਤੇ ਲਾਪਤਾ ਹੋਈ ਹੈ, ਕੀ ਹੈ ਪੂਰਾ ਮਾਮਲਾ?
ਇਹ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲ ਗਈ ਜੀ
ਜੀ।
ਤੇ ਨਿਊ ਕਰਤਾਰ ਗਲੀ ਨੰਬਰ 7 ਦੇ ਵਿੱਚ ਇੱਕ ਪਰਿਵਾਰ ਰਹਿੰਦਾ ਜੀ, ਵੀ ਉਹਨਾਂ ਦੀ 7 ਕੁ ਮਹੀਨੇ ਦੀ ਬੱਚੀ ਆ, ਵੀ ਕਿਸੇ ਨੇ ਚੱਕ ਲਈ ਹੈ ਜੀ, ਚੋਰੀ ਕਰ ਲਈ ਹੈ, ਕਿ ਪਰਿਵਾਰ ਅੰਦਰ ਹੀ ਸੁੱਤਾ ਹੋਇਆ ਸੀ।
ਜੀ। ਜੀ। ਜੀ।
ਬਾਕੀ ਤਫਤੀਸ਼ ਚੱਲ ਰਹੀ ਹੈ ਜੀ ਤੇ ਜੋ ਵੀ ਤੱਥ ਸਾਹਮਣੇ ਆਏ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਜਾਣਗੇ ਜੀ।
ਜੀ। ਸਰ, ਇਹ ਜਿਹੜਾ ਵਾਕਿਆ ਹੋਇਆ, ਬੱਚੀ ਨੂੰ ਚੱਕਿਆ ਗਿਆ ਘਰੋਂ, ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਇਹਨਾਂ ਨੂੰ ਸਵੇਰੇ ਪਤਾ ਲੱਗਿਆ ਤਕਰੀਬਨ ਮੇਰੇ ਖਿਆਲ 3:30 4 ਵਜੇ ਦੇ ਵਿੱਚ।
ਅੱਛਾ ਜੀ, ਉਦੋਂ ਹੀ ਤੁਹਾਨੂੰ ਇਤਲਾਹ ਆ ਗਈ ਸੀ ਚੌਂਕੀ?
ਹਾਂਜੀ, ਸਾਨੂੰ ਇਤਲਾਹ ਦਿੱਤੀ ਇਹਨਾਂ ਨੇ ਅੱਧੇ ਪੌਣੇ ਘੰਟੇ ਬਾਅਦ ਹੀ, ਜਦੋਂ ਜਦੋਂ ਆਂਢੀਆਂ ਗੁਆਂਢੀਆਂ ਨੂੰ ਵੀ ਦੱਸਤਾ ਇਹਨਾਂ ਨੇ, ਸਾਨੂੰ ਇਤਲਾਹ ਮਿਲ ਗਈ, ਅਸੀਂ ਮਿੰਟੋ ਮਿੰਟੀ ਅਫਸਰਾਂ ਦੀ ਨੌਲੇਜ ਲਿਆ ਕੇ ਮੌਕਾ ਤੇ ਆਏ ਆ ਤੇ ਤਫਤੀਸ਼ ਚੱਲ ਰਹੀ ਹੈ ਜੀ।
ਠੀਕ ਹੈ ਜੀ।